ਇਹ ਨਰੰਗਾਬਾਦ ਵਿਖੇ ਬਾਬਾ ਬੀਰ ਸਿੰਘ ਜੀ ਦਾ ਪੁਰਾਤਨ ਡੇਰਾ ਵਾ। ਇਹ ਜਗ੍ਹਾ ਬਣੀ ਹੋਈ ਹੈ, ਇਹਦੇ ਵਿੱਚ ਹੁਣ ਮਹਾਰਾਜ ਦਾ ਪ੍ਰਕਾਸ਼ ਵੀ ਆ। ਬਹੁਤ ਸਾਰੀਆਂ ਜਿਹੜੀਆਂ ਪੁਰਾਤਨ ਜਿਹੜੀ ਆ ਉਹ ਮੀਨਾਕਾਰੀ ਵੀ ਹੋਈ ਹੋਈ ਆ, ਕਿਉਂਕਿ ਇਹ ਉਸ ਟਾਈਮ ਤੇ ਬਹੁਤ ਵੱਡਾ ਡੇਰਾ ਸੀ ਤੇ ਬੜੀ ਵੱਡੀ ਕੁਰਬਾਨੀ ਆ ਸ਼ਹੀਦ ਬਾਬਾ ਬੀਰ ਸਿੰਘ ਜੀ। ਭਾਵੇਂ ਇਹਨਾਂ ਦਾ ਜਨਮ ਜਿਹੜਾ ਗੱਗੋ ਬੂਹੇ ਦਾ ਸੀ ਤੇ ਇਸ ਅਖੀਰ ਦੇ ਵਿੱਚ ਡੇਰਾ ਇਹਨਾਂ ਨੇ ਇੱਥੇ ਬਣਾਇਆ ਸੀਗਾ ਤੇ ਅੰਗਰੇਜ਼ਾਂ ਨੇ ਸਿੱਖ ਫੌਜ ਦੇ ਕੋਲੋਂ ਹੀ ਬਾਬਾ ਬੀਰ ਸਿੰਘ ਜੀ ਨੂੰ ਜਿਹੜਾ ਸ਼ਹੀਦ ਕਰਵਾਇਆ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜੇ ਬਾਬਾ ਬੀਰ ਸਿੰਘ ਜੀ ਜਿੰਦਾ ਰਹਿੰਦੇ ਨੇ ਤੇ ਸਿੱਖਾਂ ਦਾ ਜਿਹੜਾ ਕਬਜ਼ਾ, ਜਿਹੜਾ ਪੰਜਾਬ ਦਾ ਕਬਜ਼ਾ ਵਾ ਅੰਗਰੇਜ਼ਾਂ ਕੋਲੇ ਪੂਰੇ ਤੌਰ ਤੇ ਨਹੀਂ ਆ ਸਕਦਾ। ਬੜੀ ਵੱਡੀ ਕੁਰਬਾਨੀ ਆ। ਉਹਨਾਂ ਤੋਂ ਬਾਅਦ ਵੀ ਉਹਨਾਂ ਤੋਂ ਜਿਹੜੇ ਬਾਅਦ ਚ ਮੁਖੀ ਬਣੇ ਨੇ ਬਾਬਾ ਮਹਿਰਾਜ ਸਿੰਘ ਜੀ, ਉਹ ਵੀ ਲਗਾਤਾਰ ਅੰਗਰੇਜ਼ਾਂ ਦੇ ਖਿਲਾਫ ਲੜਦੇ ਰਹੇ ਤੇ ਉਹ ਵੀ 1953 ਦੇ ਵਿੱਚ ਸਿੰਗਾਪੁਰ ਦੇ ਵਿੱਚ ਸ਼ਹੀਦ ਹੋਏ। ਇਹ ਪੁਰਾਤਨ ਡੇਰਾ ਹੈ ਨਰੰਗਾਬਾਦ ਦਾ। ਇਹ ਨਰੰਗਾਬਾਦ ਵਿਖੇ ਬਾਬਾ ਬੀਰ ਸਿੰਘ ਜੀ ਦਾ ਪੁਰਾਤਨ ਡੇਰਾ ਵਾ। ਇਹ ਜਗ੍ਹਾ ਬਣੀ ਹੋਈ ਹੈ, ਇਹਦੇ ਵਿੱਚ ਹੁਣ ਮਹਾਰਾਜ ਦਾ ਪ੍ਰਕਾਸ਼ ਵੀ ਆ। ਬਹੁਤ ਸਾਰੀਆਂ ਜਿਹੜੀਆਂ ਪੁਰਾਤਨ ਜਿਹੜੀ ਆ ਉਹ ਮੀਨਾਕਾਰੀ ਵੀ ਹੋਈ ਹੋਈ ਆ, ਕਿਉਂਕਿ ਇਹ ਉਸ ਟਾਈਮ ਤੇ ਬਹੁਤ ਵੱਡਾ ਡੇਰਾ ਸੀ ਤੇ ਬੜੀ ਵੱਡੀ ਕੁਰਬਾਨੀ ਆ ਸ਼ਹੀਦ ਬਾਬਾ ਬੀਰ ਸਿੰਘ ਜੀ। ਭਾਵੇਂ ਇਹਨਾਂ ਦਾ ਜਨਮ ਜਿਹੜਾ ਗੱਗੋ ਬੂਹੇ ਦਾ ਸੀ ਤੇ ਇਸ ਅਖੀਰ ਦੇ ਵਿੱਚ ਡੇਰਾ ਇਹਨਾਂ ਨੇ ਇੱਥੇ ਬਣਾਇਆ ਸੀਗਾ ਤੇ ਅੰਗਰੇਜ਼ਾਂ ਨੇ ਸਿੱਖ ਫੌਜ ਦੇ ਕੋਲੋਂ ਹੀ ਬਾਬਾ ਬੀਰ ਸਿੰਘ ਜੀ ਨੂੰ ਜਿਹੜਾ ਸ਼ਹੀਦ ਕਰਵਾਇਆ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜੇ ਬਾਬਾ ਬੀਰ ਸਿੰਘ ਜੀ ਜਿੰਦਾ ਰਹਿੰਦੇ ਨੇ ਤੇ ਸਿੱਖਾਂ ਦਾ ਜਿਹੜਾ ਕਬਜ਼ਾ, ਜਿਹੜਾ ਪੰਜਾਬ ਦਾ ਕਬਜ਼ਾ ਵਾ ਅੰਗਰੇਜ਼ਾਂ ਕੋਲੇ ਪੂਰੇ ਤੌਰ ਤੇ ਨਹੀਂ ਆ ਸਕਦਾ। ਬੜੀ ਵੱਡੀ ਕੁਰਬਾਨੀ ਆ। ਉਹਨਾਂ ਤੋਂ ਬਾਅਦ ਵੀ ਉਹਨਾਂ ਤੋਂ ਜਿਹੜੇ ਬਾਅਦ ਚ ਮੁਖੀ ਬਣੇ ਨੇ ਬਾਬਾ ਮਹਿਰਾਜ ਸਿੰਘ ਜੀ, ਉਹ ਵੀ ਲਗਾਤਾਰ ਅੰਗਰੇਜ਼ਾਂ ਦੇ ਖਿਲਾਫ ਲੜਦੇ ਰਹੇ ਤੇ ਉਹ ਵੀ 1953 ਦੇ ਵਿੱਚ ਸਿੰਗਾਪੁਰ ਦੇ ਵਿੱਚ ਸ਼ਹੀਦ ਹੋਏ। ਇਹ ਪੁਰਾਤਨ ਡੇਰਾ ਹੈ ਨਰੰਗਾਬਾਦ ਦਾ। ਇਹ ਨਰੰਗਾਬਾਦ ਵਿਖੇ ਬਾਬਾ ਬੀਰ ਸਿੰਘ ਜੀ ਦਾ ਪੁਰਾਤਨ ਡੇਰਾ ਵਾ। ਇਹ ਜਗ੍ਹਾ ਬਣੀ ਹੋਈ ਹੈ, ਇਹਦੇ ਵਿੱਚ ਹੁਣ ਮਹਾਰਾਜ ਦਾ ਪ੍ਰਕਾਸ਼ ਵੀ ਆ। ਬਹੁਤ ਸਾਰੀਆਂ ਜਿਹੜੀਆਂ ਪੁਰਾਤਨ ਜਿਹੜੀ ਆ ਉਹ ਮੀਨਾਕਾਰੀ ਵੀ ਹੋਈ ਹੋਈ ਆ, ਕਿਉਂਕਿ ਇਹ ਉਸ ਟਾਈਮ ਤੇ ਬਹੁਤ ਵੱਡਾ ਡੇਰਾ ਸੀ ਤੇ ਬੜੀ ਵੱਡੀ ਕੁਰਬਾਨੀ ਆ ਸ਼ਹੀਦ ਬਾਬਾ ਬੀਰ ਸਿੰਘ ਜੀ। ਭਾਵੇਂ ਇਹਨਾਂ ਦਾ ਜਨਮ ਜਿਹੜਾ ਗੱਗੋ ਬੂਹੇ ਦਾ ਸੀ ਤੇ ਇਸ ਅਖੀਰ ਦੇ ਵਿੱਚ ਡੇਰਾ ਇਹਨਾਂ ਨੇ ਇੱਥੇ ਬਣਾਇਆ ਸੀਗਾ ਤੇ ਅੰਗਰੇਜ਼ਾਂ ਨੇ ਸਿੱਖ ਫੌਜ ਦੇ ਕੋਲੋਂ ਹੀ ਬਾਬਾ ਬੀਰ ਸਿੰਘ ਜੀ ਨੂੰ ਜਿਹੜਾ ਸ਼ਹੀਦ ਕਰਵਾਇਆ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜੇ ਬਾਬਾ ਬੀਰ ਸਿੰਘ ਜੀ ਜਿੰਦਾ ਰਹਿੰਦੇ ਨੇ ਤੇ ਸਿੱਖਾਂ ਦਾ ਜਿਹੜਾ ਕਬਜ਼ਾ, ਜਿਹੜਾ ਪੰਜਾਬ ਦਾ ਕਬਜ਼ਾ ਵਾ ਅੰਗਰੇਜ਼ਾਂ ਕੋਲੇ ਪੂਰੇ ਤੌਰ ਤੇ ਨਹੀਂ ਆ ਸਕਦਾ। ਬੜੀ ਵੱਡੀ ਕੁਰਬਾਨੀ ਆ। ਉਹਨਾਂ ਤੋਂ ਬਾਅਦ ਵੀ ਉਹਨਾਂ ਤੋਂ ਜਿਹੜੇ ਬਾਅਦ ਚ ਮੁਖੀ ਬਣੇ ਨੇ ਬਾਬਾ ਮਹਿਰਾਜ ਸਿੰਘ ਜੀ, ਉਹ ਵੀ ਲਗਾਤਾਰ ਅੰਗਰੇਜ਼ਾਂ ਦੇ ਖਿਲਾਫ ਲੜਦੇ ਰਹੇ ਤੇ ਉਹ ਵੀ 1953 ਦੇ ਵਿੱਚ ਸਿੰਗਾਪੁਰ ਦੇ ਵਿੱਚ ਸ਼ਹੀਦ ਹੋਏ। ਇਹ ਪੁਰਾਤਨ ਡੇਰਾ ਹੈ ਨਰੰਗਾਬਾਦ ਦਾ।